ਪਰਿਪੂਰਨ ਪਰਮਾਤਮਾ ਨੇ ਮਨੁੱਖ ਦਾ ਮਨ ਕੁਛ ਐਸਾ ਬਣਾ ਦਿੱਤਾ ਹੈ ਕਿ ਇਹ ਹਰ ਵਕਤ ਕੁਛ ਨਾ ਕੁਛ ਮੰਗਦਾ ਪਿਆ ਹੈ। ਇੱਕ ਛੋਟਾ ਬੱਚਾ ਹੁੰਦਾ ਹੈ ਨਾ, ਮਾਂ ਕੋਲੋਂ ਮੰਗਦਾ ਹੈ, ਪਿਤਾ ਕੋਲੋਂ ਮੰਗਦਾ ਹੈ, ਭੈਣ ਭਰਾਵਾਂ ਕੋਲੋਂ ਮੰਗਦਾ ਹੈ। ਸਭ ਕੁਛ ਮੰਗਦਿਆਂ ਹੋਇਆਂ ਵੀ ਇਸ ਦੀ ਝੋਲੀ ਖਾਲੀ ਦੀ ਖਾਲੀ ਰਹਿ ਜਾਂਦੀ ਹੈ, ਕਿਉਂਕਿ ਦੋ ਚੀਜ਼ਾਂ ਨੇ, ਇੱਕ ਕਿਸ ਕੋਲੋਂ ਮੰਗਣਾ ਹੈ ਤੇ ਕੀ ਮੰਗਣਾ ਹੈ। ਮੰਗਣਾ ਕਿਸ ਕੋਲੋਂ ਹੈ ਤੇ ਮੰਗਣਾ ਕੀ ਹੈ, ਦੋ ਚੀਜ਼ਾਂ ਨੇ। ਅਗਰ ਦੋ ਚੀਜ਼ਾਂ ਦੀ ਸਮਝ ਨਾ ਹੋਵੇ ਮਨੁੱਖ ਨੂੰ, ਸਾਰੀ ਜ਼ਿੰਦਗੀ ਇਸ ਦੀ ਮੰਗਦਿਆਂ ਮੰਗਦਿਆਂ ਬੀਤ ਜਾਏਗੀ, ਪਰ ਕਦੀ ਇਸ ਦੀ ਝੋਲੀ ਭਰਪੂਰ ਨਹੀਂ ਹੁੰਦੀ ਹੈ। ਬਹਾਦਰ ਸ਼ਾਹ ਜ਼ਫਰ ਕਹਿੰਦੇ ਕਿ ਇਨ ਹਸਰਤੋਂ ਸੇ ਕਹਿ ਦੋ ਕਹੀਂ ਔਰ ਜਾ ਬਸੇ, ਇਤਨੀ ਜਗ੍ਹਾ ਕਹਾਂ ਹੈ ਦਿਲੇ ਦਾਗਦਾਰ ਮੇਂ, ਉਮਰੇ ਦਰਾਜ ਮੰਗ ਕਰ ਲਾਏ ਥੇ ਚਾਰ ਦਿਨ, ਦੋ ਆਰਜ਼ੂ ਮੈਂ ਕਟ ਗਈ ਦੋ ਇੰਤਜ਼ਾਰ ਮੈਂ। ਕਹਿੰਦੇ ਰੱਬ ਕੋਲੋਂ ਜ਼ਿੰਦਗੀ ਲਿਆਂਦੀ ਸੀ ਚਾਰ ਦਿਨਾਂ ਦੀ, ਦੋ ਦਿਨ ਤੇ ਰੱਬ ਕੋਲੋਂ ਮੰਗਦਿਆਂ ਮੰਗਦਿਆਂ ਹੀ ਬੀਤ ਗਏ, ਤੇ ਦੋ ਦਿਨ ਇਸ ਉਮੀਦ ਵਿੱਚ ਬੀਤ ਜਾਣੇ ਨੇ ਕਿ ਇਹ ਮੰਗ ਮੇਰੀ ਅੱਜ ਪੂਰੀ ਹੋਏਗੀ, ਕੱਲ੍ਹ ਪੂਰੀ ਹੋਵੇਗੀ, ਅੱਜ ਪੂਰੀ ਹੋਵੇਗੀ, ਕੱਲ੍ਹ ਪੂਰੀ ਹੋਵੇਗੀ। ਬਸ ਇਸ ਤਰ੍ਹਾਂ ਹੀ ਮਨੁੱਖ ਦਾ ਜੀਵਨ ਬੀਤ ਜਾਂਦਾ ਹੈ, ਪਰ ਝੋਲੀ ਇਸ ਦੀ ਕਦੀ ਭਰਪੂਰ ਨਹੀਂ ਹੁੰਦੀ ਹੈ, ਇਹ ਖਾਲੀ ਦਾ ਖਾਲੀ ਰਹਿ ਜਾਂਦਾ ਹੈ। ख्वाहिशों के लिए तू क्या क्या करता रहा, इतना तो जीना नहीं था जितना तू मरता रहा। ਬੰਦਾ ਜਦੋਂ ਮੰਗਦਾ ਨਾ ਤੇ ਜਦ ਮਿਲਦੀ ਨਹੀਂ ਹੈ ਖੁਆਹਿਸ਼, ਮੰਗ ਪੂਰੀ ਨਹੀਂ ਹੁੰਦੀ, ਫਿਰ ਬੰਦਾ ਦੁਖੀ ਹੋ ਜਾਂਦਾ ਹੈ। ਬੜੀ ਲੰਬੀ ਚੌੜੀ ਵਿਚਾਰ।
ਸਤਿਗੁਰੂ ਜੀ ਬਾਣੀ ਗਾਇਨ ਕਰਦੇ ਨੇ ਤੇ ਚੱਕੀਆਂ ਆਪਣੇ ਆਪ ਚੱਲਣ ਲੱਗ ਪਈਆਂ ਨੇ। ਵੀ ਸ਼ਾਇਦ ਮੈਂ ਕੋਈ ਕਾਮਲ ਮੁਰਸ਼ਿਦ ਨੂੰ ਕੈਦ ਕਰ ਦਿੱਤਾ ਹੈ। ਉਹਨੇ ਆ ਕੇ ਹੱਥ ਜੋੜੇ, ਮਹਾਰਾਜ ਗਲਤੀ ਹੋ ਗਈ ਹੈ, ਤੁਸੀਂ ਮੇਰੇ ਨਾਲ ਚਲੋ। ਤੇ ਮਹਾਰਾਜ ਨੇ ਆਖਿਆ ਵੀ ਮੈਂ ਇਕੱਲਿਆਂ ਨਹੀਂ ਜਾਣਾ, ਜਿਤਨੇ ਇੱਥੇ ਤੂੰ ਕੈਦ ਕੀਤੇ ਇਹਨਾਂ ਸਭ ਨੂੰ ਨਾਲ ਲੈ ਕੇ ਜਾਣਾ ਮੈਂ ਨਾ ਹੁੰਦਾ ਵਾ। ਮਹਾਰਾਜ ਨੇ ਆਖਿਆ ਮੈਂ ਸਭ ਨੂੰ ਨਾਲ ਲੈ ਕੇ ਚੱਲਣਾ ਹੈ। ਬਾਬਰ ਨੇ ਛੋੜ ਦਿੱਤਾ ਤੇ ਜਦ ਦਰਬਾਰ ਵਿੱਚ ਪਹੁੰਚੇ, ਬਾਬਰ ਆਪਣੇ ਸਿੰਘਾਸਨ ਤੇ ਬੈਠਾ ਤੇ ਮਹਾਰਾਜ ਨੂੰ ਕਹਿੰਦਾ ਵੀ ਮੇਰੇ ਕੋਲੋਂ ਕੁਝ ਮੰਗ ਲਵੋ। ਮਹਾਰਾਜ ਚੁੱਪ ਕਰ ਗਏ ਨੇ। ਬਾਬਰ ਨੇ ਫਿਰ ਬੜੇ ਹੰਕਾਰ ਨਾਲ ਆਖਿਆ ਵੀ ਮੇਰੇ ਕੋਲੋਂ ਕੁਝ ਮੰਗ ਲਓ ਤੁਸੀਂ। ਦੇ ਦਰਬਾਰ ਦੇ ਵਿੱਚ ਉਸ ਸਮੇਂ ਦੇ ਬਾਦਸ਼ਾਹ ਦੇ ਮੂੰਹ ਤੇ ਜਾ ਕੇ ਕਹਿਣਾ ਕਿ ਮੈਂ ਮੰਗਤਿਆਂ ਕੋਲੋਂ ਨਹੀਂ ਮੰਗਦਾ, ਇਹ ਹਿੰਮਤ ਕੇਵਲ ਗੁਰੂ ਨਾਨਕ ਹੀ ਕਰ ਸਕਦੇ ਨੇ, ਹੋਰ ਕੋਈ ਨਹੀਂ ਕਰ ਸਕਦਾ। ਔਰ ਵਿਦਵਾਨ ਇਸ ਗੱਲ ਨੂੰ ਮੰਨਦੇ ਨੇ ਕਿ ਆਜ਼ਾਦੀ ਦੀ ਪਹਿਲੀ ਆਵਾਜ਼ ਜੋ ਉਠਾਈ ਹੈ ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਉਠਾਈ। ਆਖਿਆ ਬਾਬਰ ਤੂੰ ਬਾਬਰ ਨਹੀਂ ਹੈ, ਤੂੰ ਜਾਬਰ ਹੈ ਤੂੰ। ਇਹ ਪਹਿਲੀ ਆਵਾਜ਼ ਸੀ ਆਜ਼ਾਦੀ ਦੀ। ਮਹਾਰਾਜ ਕਹਿੰਦੇ ਨੇ ਮੈਂ ਮੰਗਤਿਆਂ ਕੋਲੋਂ ਕਦੀ ਨਹੀਂ ਮੰਗਦਿਆ ਮੰਗਿਆ ਹੈ। ਬਾਬਰ ਬੜਾ ਹੈਰਾਨ ਹੋਇਆ, ਕਹਿੰਦੇ ਤੁਸੀਂ ਹੋਸ਼ ਵਿੱਚ ਹੋ, ਤੁਸੀਂ ਬਾਬਰ ਦੇ ਦਰਬਾਰ ਵਿੱਚ ਹੋ, ਮੈਂ ਬਾਦਸ਼ਾਹ ਹਾਂ, ਸਿੰਘਾਸਨ ਤੇ ਬੈਠਾ ਤੇ ਤੁਸੀਂ ਮੈਨੂੰ ਮੰਗਤਾ ਕਹਿ ਰਹੇ ਹੋ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਤੂੰ ਮੰਗਤਾ ਹੀ ਨਹੀਂ, ਤੂੰ ਮੰਗਤਿਆਂ ਦਾ ਵੀ ਮੰਗਤਾ ਹੈ। ਤੂੰ ਕੇਵਲ ਮੰਗਤਾ ਨਹੀਂ ਹੈ, ਤੂੰ ਮੰਗਤਿਆਂ ਦਾ ਵੀ ਮੰਗਤਾ ਹੈ ਤੇ ਮੰਗਤਿਆਂ ਦੇ ਮੰਗਤੇ ਕੋਲੋਂ ਮੈਂ ਕਦੀ ਮੰਗਦਾ ਨਹੀਂ ਆ। ਬਾਬਰ ਬੜਾ ਕ੍ਰੋਧ ਵਿੱਚ ਆਇਆ, ਕਹਿੰਦਾ ਵੀ ਮੇਰਾ ਇੱਕ ਹੁਕਮ ਤੁਹਾਨੂੰ ਫਿਰ ਤੋਂ ਜੇਲ੍ਹ ਵਿੱਚ ਪਾ ਸਕਦਾ ਹੈ, ਮੇਰਾ ਇੱਕ ਹੁਕਮ ਤੁਹਾਡੀ ਜਾਨ ਲੈ ਸਕਦਾ ਹੈ, ਤੁਸੀਂ ਮੈਨੂੰ ਕਹਿ ਰਹੇ ਹੋ ਮੰਗਤਿਆਂ ਦਾ ਮੰਗਤਾ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਤੂੰ ਮੰਗਤਾ ਹੀ ਨਹੀਂ, ਤੂੰ ਮੰਗਤਿਆਂ ਦਾ ਵੀ ਮੰਗਤਾ ਨਹੀਂ, ਤੂੰ ਬੇਸਬਰ ਮੰਗਤਾ ਹੈ। ਇੱਕ ਤੇ ਮੰਗਤਾ ਹੁੰਦਾ ਨਾ, ਉਹਦੇ ਕੋਲ ਸਬਰ ਬੜਾ ਹੁੰਦਾ ਹੈ। ਮਹਾਰਾਜ ਕਹਿੰਦੇ ਨੇ ਤੂੰ ਬੇਸਬਰ ਮੰਗਤਾ ਹੈ ਤੇ ਬੇਸਬਰ ਮੰਗਤੇ ਕੋਲੋਂ ਮੈਂ ਕਦੀ ਨਹੀਂ ਮੰਗਦਾ ਹਾਂ।
ਬਾਬਰ ਵੀ ਸੋਚੀ ਪੈ ਗਿਆ ਵੀ ਬਾਰ-ਬਾਰ ਕਹੀ ਜਾਂਦੇ ਨੇ ਮੰਗਤਾ ਮੰਗਤਾ ਮੰਗਤਾ। ਹੱਥ ਜੋੜ ਕੇ ਪੁੱਛਦਾ ਹੈ, ਮਹਾਰਾਜ ਜੀ ਇਸ ਤਰ੍ਹਾਂ ਕਿਉਂ ਕਹਿ ਰਹੇ ਹੋ ਮੈਂ ਮੰਗਤਾ ਹਾਂ? ਤੇ ਮਹਾਰਾਜ ਕਹਿੰਦੇ ਨੇ ਵੀ ਐਮਨਾਬਾਦ ਦੀਆਂ ਗਲੀਆਂ ਦੇ ਵਿੱਚ ਕਦੀ ਘੁੰਮ ਕੇ ਦੇਖੀ, ਕਿਤਨੀ ਤੂੰ ਕਤਲੋ ਗਾਰਤ ਕੀਤੀ ਹੈ, ਕਿਤਨਾ ਤੂੰ ਖੂਨ ਡੋਲਿਆ ਹੈ, ਤੂੰ ਮਾਂ-ਬਾਪ ਦੇ ਜਵ ਬੁਢੇਪੇ ਦਾ ਸਹਾਰਾ ਤੂੰ ਖੋਹ ਲਿਆ, ਤੂੰ ਭੈਣਾਂ ਦੇ ਭਰਾ ਖੋਹ ਲਏ, ਨਵੀਆਂ ਵਿਆਹ ਵਿਵਾਹੀਆਂ ਸੁਪੁੱਤਰੀਆਂ ਦੇ ਤੂੰ ਖਸਮ ਖੋਹ ਲਏ ਨੇ, ਤੈਨੂੰ ਬੇਸਬਰ ਮੰਗਤਾ ਨਾ ਕਹਾਂ ਤੇ ਹੋਰ ਕੀ ਕਵਾਂ ਮੈਂ। ਦੋ ਰੋਟੀਆਂ ਹੀ ਖਾਣੀਆਂ ਸਨ, ਇਹ ਤਾਂ ਤੂੰ ਆਪਣੇ ਮੁਲਕ ਵਿੱਚ ਵੀ ਖਾ ਸਕਦਾ ਸੈਂ, ਤੇ ਇਤਨੀ ਕਤਲੋ ਗਾਰਤ ਕਰਨ ਦੀ ਕੀ ਲੋੜ ਸੀ ਤੈਨੂੰ? ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ ਨੇ ਮੈਂ ਮੰਗਦਾ ਹਾਂ ਪਰ ਕੇਵਲ ਇੱਕ ਅਕਾਲ ਪੁਰਖ ਵਾਹਿਗੁਰੂ ਤੋਂ। ਸਤਿਗੁਰੂ ਜੀ ਅਰਦਾਸ ਕਰਦੇ ਨੇ, ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਮੈਂ ਮੰਗਦਾ ਹਾਂ ਉਸ ਦਾਤੇ ਕੋਲੋਂ ਜੋ ਸਾਰੀ ਸ੍ਰਿਸ਼ਟੀ ਦਾ ਦਾਤਾ ਹੈ। ਉਹ ਭਗਤ ਧੰਨਾ ਜੀ ਵੀ ਇਹੀ ਅਰਦਾਸ ਕਰ ਰਹੇ ਹਨ ਕਿ ਜੇ ਮੰਗਣਾ ਹੀ ਹੈ ਨਾ ਤਾਂ ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਹੇ ਗੋਪਾਲ, ਪਹਿਲੀ ਮੰਗ ਤਾਂ ਮੇਰੀ ਤੂੰ ਹੈ ਵੀ ਤੇਰੇ ਕੋਲੋਂ ਮੰਗਣਾ, ਕਿਸੇ ਹੋਰ ਕੋਲੋਂ ਨਹੀਂ ਮੰਗਣਾ ਹੈ। ਜਦੋਂ ਕਦੀ ਅਸੀਂ ਬੈਠੇ ਹੁੰਦੇ ਹਾਂ ਨਾ ਸ੍ਰੀਮਾਨ ਸੰਤ ਬਾਬਾ ਲੱਖਾ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ ਕੋਲ, ਕਈ ਦੁਖਿਆਰੇ ਆਉਂਦੇ ਨੇ, ਬਾਬਾ ਜੀ ਇਹ ਚਾਹੀਦਾ, ਉਹ ਚਾਹੀਦਾ, ਘਰ ਵਿੱਚ ਹਾਲਾਤ ਠੀਕ ਨਹੀਂ ਨੇ। ਤਾਂ ਬਾਬਾ ਜੀ ਦਾ ਇੱਕੋ ਹੀ ਇਸ਼ਾਰਾ ਹੁੰਦਾ ਹੈ ਵੀ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਉੱਥੇ ਜਾ ਕੇ ਅਰਦਾਸ ਕਰੋ। ਅਸੀਂ ਵੀ ਉੱਥੋਂ ਮੰਗਦੇ ਹਾਂ ਤੇ ਤੁਸੀਂ ਵੀ ਉੱਥੋਂ ਜਾ ਕੇ ਮੰਗੋ। ਗੁਰਾਂ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਮਹਿਸੂਸ ਕਰੋ ਇਸ ਧਰਤੀ ਦੇ ਉੱਤੇ, ਜਿਵੇਂ ਗਿਆਨੀ ਜੀ ਸੁਣਾ ਰਹੇ ਸਨ ਸਾਨੂੰ, ਨਿਰੰਕਾਰ ਜਦ ਸਾਹਮਣੇ ਆਇਆ ਹੋਣਾ ਭਗਤ ਧੰਨਾ ਜੀ ਦੇ, ਕਿਸ ਤਰ੍ਹਾਂ ਉਹਨਾਂ ਨੇ ਬੇਨਤੀ ਕੀਤੀ ਹੋਣੀ ਹੈ ਕਿ ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ। ਮੈਂ ਸੁਣਿਆ ਹੈ ਜਿਹੜੇ ਤੇਰੀ ਭਗਤੀ ਕਰਦੇ ਨੇ ਤੂੰ ਉਹਨਾਂ ਦੇ ਸਾਰੇ ਕਾਰਜ ਸਵਾਰ ਦਿੰਦਾ ਹੈ। ਤੋ ਇੱਕ ਗ੍ਰੰਥ ਇੱਕ ਪੰਥ ਦੇ ਨਾਲ ਜੁੜੀਏ ਤਾਂ ਕਿ ਸਾਰਿਆਂ ਦੀ ਚੜ੍ਹਦੀ ਕਲਾ ਹੋ ਸਕੇ। ਤੇ ਜਿਹੜਾ ਇਸ ਤਰ੍ਹਾਂ ਭਗਤੀ ਕਰਦਾ ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਫਿਰ ਗੁਰੂ ਨਾਨਕ ਉਸਦੇ ਸਾਰੇ ਕਾਰਜ ਆਪ ਸਵਾਰ ਦਿੰਦਾ ਹੈ, ਆਪ ਹੀ ਸਵਾਰ ਦਿੰਦਾ ਹੈ। ਤੇ ਮੈਂ ਇੱਕ ਬੇਨਤੀ ਕਰਦਾ ਹੁੰਦਾ ਕਿ ਜਿਹਦੀ ਝੋਲੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਨਹੀਂ ਨਾ ਭਰੀ, ਦੁਨੀਆ ਦੀ ਕੋਈ ਤਾਕਤ ਉਸ ਦੀ ਝੋਲੀ ਨਹੀਂ ਭਰ ਸਕਦੀ ਹੈ। ਇਸ ਵਾਸਤੇ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਜੁੜੀਏ। ਸਤਿਗੁਰ ਮਿਹਰ ਕਰਨ, ਜੋ ਵਿਚਾਰਾਂ ਤੁਹਾਨੂੰ ਸਰਵਣ ਕਰਾਈਆਂ ਨੇ ਮੇਰੇ ਹਿਰਦੇ ਵਿੱਚ ਵੀ ਵਸਣ, ਭੁੱਲਾਂ ਚੁੱਕਾਂ ਦੀ ਖਿਮਾ। ਬਾਰੰਬਾਰ ਸਾਰਿਆਂ ਦਾ ਧੰਨਵਾਦ।